ਸਿਰਫ਼ ਚਿੱਟੇ ਵਾਲ ਹੀ ਸਿਆਣਪ ਦੀ ਨਿਸ਼ਾਨੀ ਨਹੀਂ ਹੁੰਦੇ। ਜ਼ਿੰਦਗੀ ਜਦੋਂ ਸਾਨੂੰ ਸੂਈ ਦੇ ਨੱਕੇ ਵਿੱਚੋਂ ਲੰਘਾਉਂਦੀ ਹੈ ਤੇ ਠੋਕਰਾਂ ਠੇਡੇ ਮਾਰਦੀ ਹੈ, ਤਾਂ ਫਿਰ ਉਸ ਟਾਈਮ ਕਾਲੇ ਵਾਲਾਂ ਵਾਲੇ ਵੀ ਹਰ ਸਿਆਣੇ ਹੋ ਜਾਂਦੇ ਨੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਅਕਲ ਚਿੱਟੇ ਵਾਲਾਂ ਕਰਕੇ ਹੀ ਆਉਂਦੀ ਹੈ। ਇਹ ਅਕਲ ਤਾਂ ਸਾਨੂੰ ਅੱਧੀ ਕੁ ਉਮਰ ਵਿੱਚ ਹੀ ਆ ਜਾਂਦੀ ਹੈ, ਜਦੋਂ ਸਾਡੀ ਜ਼ਿੰਦਗੀ ਵਿੱਚ ਸਾਨੂੰ ਠੋਕਰਾਂ ਠੇਡੇ ਆਪਦੇ ਹੀ ਮਾਰਦੇ ਹਨ, ਤਾਂ ਸਾਨੂੰ ਉਦੋਂ ਜਲਦੀ ਹੀ ਸਮਝ ਆ ਜਾਂਦੀ ਹੈ ਵੀ ਸਾਡਾ ਆਪਦਾ ਕੌਣ ਹੈ ਤੇ ਬੇਗਾਨਾ ਕੌਣ ਹੈ। ਸਾਨੂੰ ਸਾਡੀ ਜ਼ਿੰਦਗੀ ਵਿੱਚ ਜ਼ਿਆਦਾਤਰ ਸਾਡੇ ਆਪਦੇ ਹੀ ਸਾਨੂੰ ਠੋਕਰਾਂ ਤੇ ਠੇਡੇ ਮਾਰਦੇ ਹਨ। ਜੋ ਇਨਸਾਨ ਆਪਦੀ ਜ਼ਿੰਦਗੀ ਵਿੱਚ ਆਪਦਿਆਂ ਨੂੰ ਜਲਦੀ ਹੀ ਸਮਝ ਲੈਂਦਾ ਹੈ ਤੇ ਪਰਖ ਲੈਂਦਾ ਹੈ, ਉਹ ਇਨਸਾਨ ਬਹੁਤ ਹੀ ਜਲਦੀ ਆਪਦੀ ਜ਼ਿੰਦਗੀ ਵਿੱਚ ਸੁੱਖ ਪਾ ਲੈਂਦਾ ਹੈ। ਜਿਹੜਾ ਮਨ ਤੋਂ ਲਹਿ ਗਿਆ, ਫਿਰ ਉਹ ਭਾਵੇਂ ਸੋਨੇ ਦਾ ਬਣ ਜੇ, ਸਾਨੂੰ ਫਰਕ ਨਹੀਂ ਪੈਂਦਾ। ਜਿਹੜਾ ਇਨਸਾਨ ਸਾਡੇ ਇੱਕ ਵਾਰ ਮਨ ਵਿੱਚੋਂ ਲਹਿ ਜਾਂਦਾ ਹੈ, ਫਿਰ ਅਸੀਂ ਉਸਨੂੰ ਕਦੇ ਵੀ ਦੁਬਾਰਾ ਯਾਦ ਨਹੀਂ ਕਰਦੇ। ਫਿਰ ਚਾਹੇ ਉਹ ਇਨਸਾਨ ਸਾਡੇ ਉੱਪਰ ਕਿੰਨਾ ਵੀ ਆਪਦਾ ਖੂਨ ਡੋਲ੍ਹੀ ਜਾਵੇ, ਫਿਰ ਉਹ ਖੂਨ ਵੀ ਸਾਨੂੰ ਉਸ ਟਾਈਮ ਪਾਣੀ ਹੀ ਲੱਗਦਾ ਹੈ। ਜਦੋਂ ਸਾਡਾ ਇੱਕ ਵਾਰ ਉਸ ਰਿਸ਼ਤੇ ਨਾਲੋਂ ਦਿਲ ਟੁੱਟ ਜਾਂਦਾ ਹੈ, ਤਾਂ ਫਿਰ ਕਦੇ ਵੀ ਦੁਬਾਰਾ ਉਸ ਰਿਸ਼ਤੇ ਨਾਲ ਸਾਡਾ ਦਿਲ ਨਹੀਂ ਮਿਲਦਾ, ਤਾਂ ਫਿਰ ਉਸ ਰਿਸ਼ਤੇ ਤੋਂ ਸਾਨੂੰ ਨਫ਼ਰਤ ਹੀ ਨਫ਼ਰਤ ਹੋ ਜਾਂਦੀ ਹੈ। ਨਾ ਕਿਸੇ ਗਰੀਬ ਨੂੰ ਵੇਖ ਕੇ ਹੱਸਿਆ ਕਰ, ਨਾ ਕਿਸੇ ਵੱਲ ਬੁਰੀ ਨਜ਼ਰ ਨਾਲ ਤੱਕਿਆ ਕਰ। ਸਾਨੂੰ ਕਦੇ ਵੀ ਕਿਸੇ ਗਰੀਬ ਇਨਸਾਨ ਦਾ ਹਾਸਾ ਵਿੱਚ ਮਜ਼ਾਕ ਨਹੀਂ ਉਡਾਈਦਾ, ਨਾ ਹੀ ਸਾਨੂੰ ਕਦੇ ਵੀ ਕਿਸੇ ਗਰੀਬ ਇਨਸਾਨ ਦੀ ਧੀ ਭੈਣ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖਣਾ ਚਾਹੀਦਾ। ਹਰ ਇੱਕ ਇਨਸਾਨ ਨੂੰ ਸਾਨੂੰ ਆਪਦੇ ਜਿਹਾ ਹੀ ਸਮਝਣਾ ਚਾਹੀਦਾ ਹੈ। ਸਾਨੂੰ ਹਰ ਇੱਕ ਇਨਸਾਨ ਦੀ ਇੱਜ਼ਤ ਅਤੇ ਪਿਆਰ ਸਤਿਕਾਰ ਕਰਨਾ ਚਾਹੀਦਾ ਹੈ। ਇਨਸਾਨ ਲੋਕਾਂ ਦੇ ਐਬ ਲੱਭਦਾ ਜ਼ਿੰਦਗੀ ਵਿੱਚ ਫਿਰਦਾ ਰਹਿੰਦਾ ਹੈ। ਜੋ ਇਨਸਾਨ ਦੂਜਿਆਂ ਵਿੱਚ ਐਬ ਲੱਭਦਾ ਫਿਰਦਾ ਰਹਿੰਦਾ ਹੈ, ਉਹ ਆਪਦੇ ਅੰਦਰ ਕਦੇ ਤੱਕ ਕੇ ਨਹੀਂ ਦੇਖਦਾ ਵੀ ਉਸ ਵਿੱਚ ਕਿੰਨੇ ਮਾੜੇ ਐਬ ਹਨ। ਸਾਨੂੰ ਪਹਿਲਾਂ ਆਪਦੇ ਅੰਦਰ ਐਬ ਚੰਗੇ ਅਤੇ ਚੰਗੇ ਵਿਚਾਰਾਂ ਵਾਲੇ ਹੋਣੇ ਚਾਹੀਦੇ ਹਨ, ਤਾਂ ਹੀ ਸਾਨੂੰ ਦੂਜਿਆਂ ਵਿੱਚ ਚੰਗੇ ਐਬ ਨਜ਼ਰ ਆਉਣਗੇ। ਜਿਨ੍ਹਾਂ ਇਨਸਾਨ ਦੇ ਦਿਲ ਚੰਗੇ ਹੁੰਦੇ ਨੇ, ਉਹਨਾਂ ਇਨਸਾਨ ਦੀ ਕਿਸਮਤ ਹਮੇਸ਼ਾ ਮਾੜੀ ਹੀ ਹੁੰਦੀ ਹੈ। ਇਹ ਜੋ ਸਮਾਂ ਦਾ ਅੱਜ ਦਾ ਹੈ, ਇਹ ਬਹੁਤ ਹੀ ਮਾੜਾ ਤੇ ਕਲਯੁਗੀ ਸਮਾਂ ਹੈ। ਇਸ ਸਮੇਂ ਵਿੱਚ ਚੰਗੇ ਇਨਸਾਨਾਂ ਦੀ ਬਹੁਤ ਹੀ ਕਦਰ ਘੱਟ ਹੁੰਦੀ ਹੈ ਅਤੇ ਮਾੜੇ ਇਨਸਾਨਾਂ ਦੀ ਕਦਰ ਜ਼ਿਆਦਾ ਹੁੰਦੀ ਹੈ। ਚੰਗੇ ਇਨਸਾਨ ਦੇ ਦਿਲ ਹਮੇਸ਼ਾ ਚੰਗੀ ਹੀ ਸੋਚ ਵਾਲੇ ਹੁੰਦੇ ਹਨ। ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦੇ। ਉਹ ਹਮੇਸ਼ਾ ਹੀ ਹਰ ਇੱਕ ਇਨਸਾਨ ਦਾ ਚੰਗਾ ਹੀ ਚਾਹੁੰਦੇ ਹਨ। ਇਹ ਕਲਯੁਗੀ ਦੁਨੀਆ ਵਿੱਚ ਤੁਹਾਨੂੰ ਚੰਗੇ ਇਨਸਾਨ ਬਹੁਤ ਹੀ ਘੱਟ ਮਿਲਦੇ ਹਨ ਤੇ ਮਾੜੇ ਇਨਸਾਨ ਜ਼ਿਆਦਾ ਮਿਲਦੇ ਹਨ। ਇਸ ਦੁਨੀਆ ਵਿੱਚ ਚੰਗੇ ਇਨਸਾਨ ਨਾਲ ਲੋਕ ਬਹੁਤ ਘੱਟ ਖੜ੍ਹਦੇ ਹਨ। ਜੋ ਮਾੜੇ ਇਨਸਾਨ ਹੁੰਦੇ ਹਨ, ਉਹਨਾਂ ਨਾਲ ਲੋਕ ਜ਼ਿਆਦਾ ਖੜ੍ਹਦੇ ਹਨ। ਇਸ ਲਈ ਚੰਗੇ ਇਨਸਾਨ ਇਸ ਦੁਨੀਆ ਵਿੱਚ ਇਕੱਲੇ ਹੀ ਰਹਿ ਜਾਂਦੇ ਹਨ। ਜਦੋਂ ਚੁੱਪ ਸੀ, ਲੋਕ ਕਹਿੰਦੇ ਸੀ, ਇਹਨੂੰ ਗੱਲ ਨਹੀਂ ਕਰਨੀ ਆਉਂਦੀ। ਜੋ ਇਨਸਾਨ ਚੁੱਪ ਰਹਿੰਦਾ ਸੀ, ਫਿਰ ਲੋਕ ਉਸ ਇਨਸਾਨ ਨੂੰ ਕਹਿੰਦੇ ਹਨ ਕਿ ਇਹ ਬੋਲਦਾ ਬਹੁਤ ਘੱਟ ਹੈ। ਇਸ ਚੁੱਪ ਰਹਿਣ ਵਾਲੇ ਇਨਸਾਨ ਨੂੰ ਕੋਈ ਗੱਲ ਨਹੀਂ ਕਰਨੀ ਆਉਂਦੀ। ਇਹ ਚੁੱਪ ਹੀ ਚੁੱਪ ਰਹਿੰਦਾ ਹੈ। ਇਹ ਬੇਅਕਲ ਹੈ। ਫਿਰ ਲੋਕ ਉਸ ਚੁੱਪ ਰਹਿਣ ਵਾਲੇ ਇਨਸਾਨ ਨੂੰ ਕਹਿੰਦੇ ਹਨ ਕਿ ਇਸ ਦਾ ਦਿਮਾਗ ਕੰਮ ਘੱਟ ਕਰਦਾ ਹੈ। ਜਦੋਂ ਉਹ ਚੁੱਪ ਰਹਿਣ ਵਾਲਾ ਇਨਸਾਨ ਗੱਲ ਲੋਕਾਂ ਦੇ ਮੂੰਹ 'ਤੇ ਕਰਨ ਲੱਗ ਪੈਂਦਾ ਹੈ ਤਾਂ ਫਿਰ ਉਹੀ ਇਨਸਾਨ ਨੂੰ ਜ਼ਿਆਦਾ ਬੋਲਣ ਵਾਲਾ ਕਹਿੰਦੇ ਹਨ। ਫਿਰ ਉਸ ਇਨਸਾਨ ਨੂੰ ਲੋਕ ਕਹਿੰਦੇ ਹਨ ਕਿ ਇਸ ਨੂੰ ਬੋਲਣ ਦੀ ਅਕਲ ਨਹੀਂ।